ਸਿੰਘ ਬੋਲਦਾ, ਹੁਸ਼ਿਆਰਪੁਰ ਬ੍ਰਦਰ ਗਰੁੱਪ ਦਾ ਮੈਨੇਜਰ।
ਹਾਂਜੀ, ਹਾਂਜੀ ਭਾਜੀ।
ਕੀ ਹਾਲ ਚਾਲ ਆ? ਵਧੀਆ।
ਭਾਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕਿੱਦਾਂ?
ਬਸ ਠੀਕ ਆ, ਕਿਰਪਾ ਭਾਜੀ ਤੁਹਾਡੀ।
ਚਲੋ, ਕਿਰਪਾ ਤਾਂ ਪਰਮਾਤਮਾ ਦੀ ਆ। ਵੀਰੇ, ਅਸੀਂ ਨਾ ਇਨਕੁਆਰੀ ਕਰਨੀ ਸੀ ਤੇਰੀ, ਉਹ ਅਸੀਂ ਕਰ ਲਈ। ਉਹ ਤੁਸੀਂ ਕੁਛ ਕੁ ਟਾਈਮ ਪਹਿਲਾਂ ਬ੍ਰਦਰ ਗਰੁੱਪ 'ਚ ਫੋਨ ਕੀਤਾ ਸੀ, ਤੁਹਾਡੀ ਕੁੜੀ ਦੀ ਡੈਥ ਹੋ ਗਈ ਹੈ ਨਾ ਐਕਸੀਡੈਂਟ ਦੇ ਵਿੱਚ।
ਹਾਂਜੀ।
ਉਹ ਤੁਹਾਡੀ ਕੁੜੀ ਦੀ ਕਦੋਂ ਡੈਥ ਹੋਈ ਹੈ, ਕਿੰਨਾ ਚਿਰ ਹੋ ਗਿਆ ਵਾ?
ਭਾਜੀ, 1.5 ਤੋਂ 1.75 ਮਹੀਨੇ ਹੋ ਗਏ ਆ।
ਇਹ ਪੱਕੀ ਗੱਲ ਆ, ਝੂਠ ਤਾਂ ਨਹੀਂ?
ਵੀਰੇ, ਮੈਂ ਝੂਠ ਕਾਹਨੂੰ ਬੋਲਣਾ?
ਹੈਂ? ਕਿਉਂਕਿ ਅਸੀਂ ਤੁਹਾਡੇ ਪਿੰਡੋਂ ਵੀ ਪਤਾ ਕੀਤਾ ਵਾ, ਕਹਿੰਦੇ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਗੀ।
ਭਾਜੀ, ਮੈਂ ਤੁਹਾਡੇ ਕੋਲ ਆ ਕੇ, ਮੈਂ ਇੱਕ ਮੁੰਡਾ ਸਾਡੇ ਕੋਲ ਇੱਥੇ ਰਹਿੰਦਾ।
ਹਾਂ।
ਉਹਦੇ ਕੋਲੋਂ ਵੀ ਮੈਂ ਪਤਾ ਕੀਤਾ। ਵੀਰੇ, ਮੈਂ ਤੁਹਾਨੂੰ ਮਿਲਣਾ ਚਾਹੁੰਦਾ।
ਹਾਂ, ਹੈਲੋ।
ਤੁਹਾਨੂੰ ਮਿਲਣਾ ਚਾਹੁੰਦਾ ਵੀਰੇ ਮੈਂ।
ਕਿੱਦਾਂ, ਕਿੱਦਾਂ?
ਮੈਂ ਕਿਹਾ ਵੀਰੇ, ਤੁਹਾਨੂੰ ਮਿਲਣਾ ਚਾਹੁੰਦਾ ਮੈਂ।
ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਆ, ਪਰ ਅਸੀਂ ਪਤਾ ਕੀਤਾ ਵਾ, ਕਹਿੰਦੇ ਵੀ ਇਦਾਂ ਦੀ ਗੱਲਬਾਤ ਕੋਈ ਵੀ ਹੈ ਨਹੀਂ ਗੀ। ਤੇ ਬਾਕੀ ਹੁਣ ਤੁਸੀਂ ਦੱਸ ਸਕਦੇ ਆ ਸੱਚ ਵਾ, ਜੇ ਤਾਂ ਸਹੀ ਆ ਗੱਲ, ਠੀਕ ਆ, ਫੇਰ ਤਾਂ ਮਾੜੀ ਗੱਲ ਆ। ਜੇ ਤੁਸੀਂ ਝੂਠ ਬੋਲਿਆ ਵਾ ਤਾਂ ਵੀ ਦੱਸ ਦਿਓ, ਵੀ ਜੇ ਬੰਦਾ ਬਾਜ ਵੇਲੇ ਕਹਿੰਦਾ ਨਾ ਕਿ ਯਾਰ ਮੈਨੂੰ ਪੈਸੇ ਦੀ ਜ਼ਰੂਰਤ ਵਾ, ਵੀ ਮੈਂ ਤਾਂ ਕਰਕੇ ਥੋੜ੍ਹਾ ਦੂਸਰਾ ਹੋ ਗਿਆ, ਜੇ ਇਦਾਂ ਦੀ ਕੋਈ ਗੱਲ ਹੈਗੀ ਤਾਂ ਵੀ ਦੱਸ ਦਿਓ।
ਵੀਰੇ, ਮਿਲ ਕੇ ਵੀ ਗੱਲ ਹੋ ਸਕਦੀ ਹੈ।
ਹਾਂਜੀ?
ਮਿਲ ਕੇ ਵੀ ਗੱਲ ਹੋ ਸਕਦੀ ਹੈ।
ਭਾਜੀ, ਪਤਾ ਕੀ ਗੱਲ ਆ, ਮਿਲਣ ਦੀ ਗੱਲ ਤਾਂ ਇਹ ਆ ਵੀ ਸਾਡੇ ਕੋਲ ਇੰਨਾ ਟਾਈਮ ਜਿਹਾ ਨਹੀਂ ਹੈਗਾ ਕਿ ਅਸੀਂ ਮਿਲੀਏ ਨਾ, ਤਾਂ ਕਰਕੇ ਅਸੀਂ ਤੁਹਾਡੇ ਨਾਲ ਇਹ ਫੋਨ ਤੇ ਗੱਲ ਕੀਤੀ ਆ।
ਭਾਜੀ, ਮੈਂ ਰਾਜੇ ਭਾਜੀ ਨੂੰ ਐਵੇਂ ਥੋੜ੍ਹੀ ਫੋਨ ਕੀਤਾ ਸੀਗਾ, ਮੈਂ ਹੁਣ ਵੀ ਕਰਦਾ ਸੀ।
ਅੱਛਾ।
ਤੁਹਾਨੂੰ ਵੀ ਕਰਦਾ ਸੀ ਭਾਜੀ ਮੈਂ ਫੋਨ।
ਹਾਂ, ਤੁਸੀਂ ਮਾਨ ਸਾਹਿਬ ਨੂੰ ਕੀਤਾ ਸੀ ਨਾ ਫੋਨ?
ਕਿਹਨਾਂ ਨੂੰ?
ਮਾਨ ਸਾਹਿਬ ਨੂੰ, ਤੁਹਾਨੂੰ ਪੈਸੇ ਪਾਏ ਸੀ ਮਾਨ ਸਾਹਿਬ ਹੁਣੀ।
ਹਾਂਜੀ, ਹਾਂਜੀ।
ਕਿੰਨੇ ਪੈਸੇ ਪਾਏ ਸੀ ਉਹਨੇ ਤੁਹਾਨੂੰ?
ਕਿਹਨੇ, ਬੱਬੂ ਭਾਜੀ ਨੇ?
ਮਾਨ ਸਾਹਿਬ ਹੁਣੀ ਪਾਏ ਸੀਗੇ ਮੈਨੂੰ। ਹੁਣ ਮੈਨੂੰ ਤਾਂ ਮਾਨ ਸਾਹਿਬ ਦੇ ਨਾਂ ਤੋਂ ਜਾਣਦੇ ਆ ਆਪਾਂ। ਜਾਣੀ ਕਿ ਸਾਡੇ ਗਰੁੱਪ ਦੇ ਕਿਸੇ ਵੀ ਬੰਦੇ ਨੇ, ਮੈਨੇਜਰ ਨੇ ਜਾਂ ਤੁਸੀਂ ਹੋਰ ਲਾ ਲਓ, ਪ੍ਰਧਾਨ ਸਾਹਿਬ ਨੇ ਤੁਹਾਨੂੰ ਕਿੰਨੇ ਪੈਸੇ ਪਾਏ ਸੀਗੇ?
ਵੀਰੇ, ਉਹ ਸ਼ਾਇਦ ਕੋਈ, ਮੈਨੂੰ ਪੱਕਾ ਯਾਦ ਨਹੀਂ, 6-7 ਦੇ ਕਰੀਬ ਆ।
6-7 ਹਜ਼ਾਰ?
ਹਾਂਜੀ।
ਅੱਛਾ, ਠੀਕ ਆ। ਕਿਉਂਕਿ ਅਸੀਂ ਤਾਂ ਗੱਡੀ ਦਵਾਣੀ, ਸਾਨੂੰ ਬਾਅਦ 'ਚ ਪਤਾ ਲੱਗਾ ਕਿ ਇਹ ਬੰਦਾ ਝੂਠ ਬੋਲਦਾ, ਕੋਈ ਇਹਦੀ ਬੇਟੀ ਦੀ ਡੈਥ ਨਹੀਂ ਹੋਈ ਹੈਗੀ।
ਗੱਡੀ ਯਾਰ।
ਉਹ ਭਾਜੀ, ਗੱਡੀ ਦੀ ਗੱਲ ਨਹੀਂ ਹੈਗੀ, ਗੱਡੀ ਤੁਹਾਨੂੰ ਦਵਾ ਦਿੰਨੇ ਆ, ਪਰ ਜਿਹੜਾ ਸਾਨੂੰ ਡਾਊਟ ਸੀਗਾ ਹਨਾ ਵੀ ਬੰਦਾ ਝੂਠ ਬੋਲਦਾ, ਵੀ ਇਹਦੀ ਕੋਈ ਬੇਟੀ ਦੀ ਡੈਥ ਨਹੀਂ ਹੋਈ ਹੈਗੀ। ਜੇ ਇਹ ਗੱਲ ਝੂਠ ਹੋਈ ਭਾਜੀ ਫੇਰ?
ਭਾਜੀ, ਝੂਠ ਹੋਈ ਯਾਰ, ਮੈਂ ਇੱਥੇ ਬੈਠਾ।
ਹੈਂ?
ਮਰਜ਼ੀ ਫੜ ਲਿਓ ਯਾਰ।
ਕਿੱਦਾਂ?
ਮੈਂ ਇੱਥੇ, ਜਦੋਂ ਮਰਜ਼ੀ ਫੜ ਲਿਓ।
ਅੱਛਾ, ਠੀਕ ਹੈ।
ਮੈਂ ਗੱਡੀ ਨੂੰ ਭਾਜੀ ਐਵੇਂ ਥੋੜੀ ਵਾਰ-ਵਾਰ ਮਿੰਨਤਾਂ ਕਰੀ ਜਾਂਦਾ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰ ਰਾਜੇ ਭਾਜੀ ਨਾਲ ਗੱਲ ਕਰਕੇ ਤੁਹਾਨੂੰ ਮੈਂ ਕਰਦਾ ਕਾਲ, ਠੀਕ ਆ?
ਓਕੇ ਭਾਜੀ।
ਇਹ ਬੰਦਾ ਕੱਟ ਦੇ।
ਰਕੇਸ਼ ਬੋਲਦਾ।
ਹਾਂਜੀ ਹਾਂਜੀ, ਕੀ ਹਾਲ ਆ ਜੀ?
ਹਾਂਜੀ ਹਾਂਜੀ, ਠੀਕ ਆ ਠੀਕ ਆ, ਹੋਰ ਸੁਣਾਓ?
ਬਸ ਵਧੀਆ, ਹੋਰ ਕੀ ਬਣਦਾ?
ਹਾਂ ਬਸ ਬਸ ਭਾਜੀ, ਮੈਂ ਉਹ ਮੁੰਡੇ ਦੇ ਘਰੇ ਬੈਠਾ ਸੀਗਾ ਜੀ।
ਅੱਛਾ।
ਤੇ ਉਹ ਕਹਿੰਦਾ ਮੇਰੀ ਵੈਸੇ ਗੱਲ ਤਾਂ ਕੋਈ ਹੋਈ ਨਹੀਂ ਹੈਗੀ।
ਹਾਂ।
ਤੇ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਭਾਜੀ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਸੀਗੀ, ਏਦਾਂ ਦਾ ਕਿਹਾ ਬੱਚਿਆਂ ਬਾਰੇ ਵੀ?
ਹਾਂ।
ਕਹਿੰਦਾ ਨਹੀਂ, ਮੈਂ ਨਹੀਂ ਕਿਹਾ ਹੈਗਾ। ਮੈਂ ਕਿਹਾ ਵੀ ਉਹ ਹੈਗਾ ਬੰਦਾ ਐਬਸੈਂਟ ਜਿਹਾ ਭਾਜੀ ਯਾਰ।
ਨਹੀਂ, ਇਹਦਾ ਨਾਂ ਜੋਗਿੰਦਰ ਨਹੀਂ ਉਹ?
ਹਾਂ, ਜੋਗਿੰਦਰ, ਹਾਂ ਨਾ।
ਇਹਦਾ ਆਹ ਨੰਬਰ ਨਹੀਂ ਉਹ, ਮੈਂ ਨੰਬਰ ਲਿਖਾਉਣਾ, ਰੁਕੋ।
ਹਾਂਜੀ ਹਾਂਜੀ।
ਹੁਣ ਮੁੱਕਣ ਡਿਆ, ਤੁਹਾਡੇ ਮੂਹਰੇ ਚਲਾਕ ਬਣਦਾ।
ਹਾਂਜੀ ਹਾਂਜੀ।
ਰੁਕੋ ਜਰਾ।
ਚਲੋ ਮੈਂ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਗਰੁੱਪ 'ਚ ਸੌਰੀ ਕਹਾ ਦਈਏ ਤਾਂ।
ਆ ਤੁਸੀਂ ਪੈਸੇ, ਇਹਨੇ ਪੈਸੇ ਜਿਹੜੇ ਲੈ ਮੰਗਾਏ ਆ ਉਹ।
ਕਿੰਨੇ ਪੈਸੇ ਮੰਗਾਏ?
ਇਹਨੂੰ ਬਹੁਤ ਬੰਦੇ ਲੱਭਣ ਡਏ ਆ ਇਹਨੇ। ਆਹ ਦੇਖੋ ਨੰਬਰ, ਇਹਨੂੰ ਪੁੱਛੋ, ਇਹਦਾ ਨੰਬਰ ਨਹੀਂ 95010?
ਉਹੀ ਆ, ਉਹੀ ਹੈ ਨੰਬਰ ਇਹਦਾ, ਹਾਂਜੀ।
ਪੁੱਛੋ ਇਹਨੂੰ ਜਰਾ।
ਗੱਲ ਕਰਾਵਾਂ ਤੁਹਾਡੀ?
ਨਹੀਂ ਨਹੀਂ, ਮੇਰੀ ਕੱਲ ਮੈਂ ਇਦਾਂ ਦੇ ਬੰਦੇ ਨਾਲ ਕੀ ਗੱਲ ਕਰਨੀ ਆ? ਇਹਨੂੰ ਕਹੋ ਪੈਸੇ ਤੂੰ ਜਿਹੜੇ ਮੰਗਾਏ ਆ, ਜਿਹੜੇ ਨੰਬਰ ਤੋਂ ਆਏ ਆ, ਦੱਸ।
ਹਾਂਜੀ।
ਇਹਨੇ ਬਹੁਤ ਲੋਕਾਂ ਨੂੰ ਫੋਨ ਕੀਤੇ ਇਦਾਂ ਹੀ।
ਠੀਕ ਆ ਠੀਕ ਆ।
ਹਾਂ, ਇਹਨੂੰ ਪੁੱਛੋ ਜਰਾ, ਇਹਨੂੰ ਕਹੋ ਤੂੰ ਦੱਸ ਵੀ ਆ ਜਿਹੜਾ ਤੂੰ ਕੰਮ ਕੀਤਾ ਇਹ ਚੰਗਾ?
ਹਾਂ। ਆਹ ਦੇਖ ਲੈ ਭਾਜੀ ਹੁਣ ਕੀ ਕਹਿੰਦਾ ਹੈ। ਕਹਿੰਦਾ ਇਹ ਜਿਹੜਾ ਕੰਮ ਕੀਤਾ ਤੂੰ ਕਈ ਬੰਦੇ ਤੋਂ ਪੈਸੇ ਮੰਗਾਏ ਕਹਿੰਦਾ।
ਆਏ ਪਾਏ ਇਹਨੂੰ ਇੱਕ ਨਹੀਂ ਆ ਭਾਵੇਂ।
ਕਹਿੰਦਾ ਫੋਨ ਤੂੰ ਕਈਆਂ ਨੂੰ ਕੀਤੇ ਆ, ਪੈਸੇ ਇੱਕੋ ਬੰਦਾ ਪਾਉਂਦਾ ਕਹਿੰਦਾ ਭਾਜੀ ਕਹਿੰਦਾ। ਹੈਂ? ਇਹ ਦੱਸ, ਇਹ ਰੁਪਈਆ ਰੁਪਈਆ ਇਕੱਠਾ ਹੋਇਆ ਹੁੰਦਾ ਸਾਰੇ ਗਰੁੱਪਾਂ ਦਾ, ਠੀਕ ਨਹੀਂ? ਇਹ ਤਾਂ ਏਦਾਂ ਨਹੀਂ ਨਾ ਚਾਹੀਦੀ ਹੈਗੀ।
ਕੁੜੀ ਮਾਰਤੀ ਦੱਸੋ ਹੈਂ।
ਹੈਂ?
ਕੁੜੀ ਮਾਰਤੀ ਇਹਨੇ ਆਪਣੀ।
ਉਹੀ ਤਾਂ ਉਹ ਦੁੱਖ ਤਾਂ ਇਸੇ ਚੀਜ਼ ਦਾ ਨਾ, ਹੁਣ ਇਹਦੇ ਦੁਆਲੇ ਤਾਂ ਹੀ ਹੋਏ, ਇਸੇ ਚੀਜ਼ ਨੂੰ ਹੋਏ ਹੋ ਆ।
ਹਾਂ, ਤੇ ਫਿਰ ਮੈਨੂੰ ਇਹਨੂੰ ਕਹੋ ਜਿਹੜੇ ਪੈਸੇ ਮੰਗਾਏ, ਪੈਸੇ ਕਿੱਥੇ ਆ ਉਹ?
ਹਾਂ। ਹਾਂਜੀ ਹਾਂਜੀ।
ਪੁੱਛੋ ਇਹਨੂੰ।
ਪੈਸੇ ਖਰਚ ਖੁਰਚ ਗਿਆ ਹੋਣਾ ਘਰ ਭਾਜੀ, ਹੋਰ ਕੀ ਕਰਨਾ ਇਹਨੇ ਯਾਰ, ਨਸ਼ਾ ਪੱਤਾ ਕਰ ਲਿਆ ਬਸ।
ਹੈਂ?
ਨਸ਼ਾ ਪੱਤਾ ਕਰ ਲਿਆ ਬਸ, ਹੋਰ ਕੀ ਕਰਨਾ ਇਹਨੇ ਭਾਜੀ।
ਤੇ ਫੇਰ ਹੁਣ ਇਹ ਜੁੱਤੀ ਫੇਰਨ ਵਾਲਾ ਕੰਮ ਇਹਨੇ ਕਰਾਇਆ ਨਾ ਹੁਣ।
ਚਲੋ ਏਦਾਂ ਹੈਗੀ ਆ ਵੀ ਹੁਣ ਤੁਸੀਂ ਥੋੜੀ ਇਹ ਤੇ ਕਰੋ ਰਹਿਮ ਵੀ ਤੁਸੀਂ ਦੱਸੋ ਵੀ ਇਹਦੀ ਮਾਫੀ ਮੰਗਾਓ ਇਹ ਤੋਂ ਹਨਾ। ਮਾਫੀ ਮੰਗਾਓ ਤੁਸੀਂ, ਤੁਸੀਂ ਬੜੇ ਭਰਾ ਆ, ਕੋਈ ਗੱਲ ਨਹੀਂ, ਠੀਕ ਨਹੀਂ? ਹੁਣ ਇਹ ਆ ਵੀ ਇਹ ਹੁਣ ਬੱਚੇ ਛੋਟੇ ਛੋਟੇ ਆ। ਮੈਂ ਤਾਂ ਹੀ ਇੱਥੇ ਆਇਆ, ਮੈਂ ਕਿਹਾ ਭਾਜੀ ਬਾਅਦ ਚ ਨਹੀਂ ਇਹ ਕਿਤੇ ਉੱਦਾਂ ਕਿਤੇ ਲਿਖ ਕੇ ਚੜ ਗਿਆ, ਇਹ ਮਾਂਜਿਆ ਜਾਣਾ ਬਹੁਤ।
ਉਹੀ ਤੁਸੀਂ ਏਦਾਂ ਕਰੋ, ਇਹਦੀ ਆਪਣੇ ਵੀਡੀਓ ਬਣਾ ਲਓ, ਫਿਰ ਇਹਦੇ ਮੂੰਹ ਦੇ ਉੱਤੇ ਉਹ ਲਾ ਦਾਂਗੇ ਆਪਾਂ।
ਹਾਂਜੀ।
ਡੱਡੂ ਜਿਹਾ ਲਾ ਦਾਂਗੇ, ਮੂੰਹ ਨਹੀਂ ਦਿਖਾਉਂਦੇ। ਇਹਨੂੰ ਕਹੋ ਵੀ ਮੇਰੇ ਤੋਂ ਗਲਤੀ ਹੋ ਗਈ ਆ।
ਹਾਂਜੀ।
ਮੇਰਾ ਕੋਈ ਏਦਾਂ ਦੀ, ਮੇਰੀ ਕੁੜੀ ਨਹੀਂ ਮਰੀ, ਕੁਝ ਨਹੀਂ ਹੋਇਆ।
ਹਾਂਜੀ।
ਵੀ ਮੈਨੂੰ ਜਿਹਨੇ ਪੈਸੇ ਪਾਏ ਆ, ਮੈਨੂੰ ਮਾਫ਼ ਕਰਨਾ, ਹੈਨਾ?
ਹਾਂਜੀ, ਹਾਂਜੀ, ਹਾਂਜੀ।
ਹਾਂ, ਤੇ ਏਦਾਂ ਵੀਡੀਓ ਬਣਾ ਲਓ ਫਿਰ, ਹੋਰ ਕੀ, ਹੁਣ ਕੀ ਕਰ ਸਕਦੇ ਆ। ਪਰ ਅਗਲਿਆਂ ਦੀ ਤਾਂ ਇਕੱਠੀ ਸੇਵਾ ਖਾ ਖਾ ਗਿਆ ਨਾ ਕੀਤੀ ਉਹ।
ਹਾਂ, ਉਹੀ ਤਾਂ ਗੱਲ ਹੈ ਨਾ ਜੀ, ਹਾਂਜੀ।
ਹਾਂ, ਇਹਨੂੰ ਪੁੱਛਿਓ ਕਿ ਕਿੰਨੇ ਪੈਸੇ ਆਏ ਤੈਨੂੰ?
ਕਿੰਨੇ ਪੈਸੇ ਆਏ ਤੈਨੂੰ?
3-4 ਹਜ਼ਾਰ ਰੁਪਈਆ ਆਇਆ।
ਕਹਿੰਦਾ 3-4 ਹਜ਼ਾਰ ਰੁਪਏ ਆਇਆ ਭਾਜੀ ਕਹਿੰਦਾ।
ਆਹੋ, ਜਿੰਨੇ ਵੀ ਆਏ ਆ। ਆਹੋ, ਤੇ ਇਹਦੇ ਜੇ ਏਦਾਂ ਕਰੋ, ਮੂੰਹ ਤੇ ਰੁਮਾਲ ਬੰਨ੍ਹ ਕੇ ਇਹਤੋਂ ਮਾਫ਼ੀ ਮੰਗਾ ਲਓ, ਸ਼ਕਲ ਨਹੀਂ ਦਿਖਾਉਂਦੇ ਇਹਦੀ ਕਿਸੇ ਨੂੰ।
ਠੀਕ ਆ।
ਆਹੋ, ਬਈ ਹੁਣ ਜਿਹੜੇ ਆਪਣੇ ਹੁਣ ਇਹਦੀ ਕਰਤੂਤ ਤਾਂ ਭੈਣ ਚੋਦ ਸਭ ਨੂੰ ਪਤਾ ਹੀ ਆ, ਪਤਾ ਲੱਗ ਹੀ ਗਿਆ, ਰੌਲਾ ਪੈਂਦਾ ਤਾਂ ਫਿਰ ਸਭ ਨੂੰ ਪਤਾ ਲੱਗਦਾ।
ਹਾਂਜੀ, ਹਾਂਜੀ, ਇਹ ਤਾਂ ਗੱਲ ਹੈਗੀ ਆ ਭਾਜੀ।
ਆਹੋ, ਤੇ ਪਿੰਡ ਦਾ ਨਾਂ ਨਾ ਲਿਓ ਵਿੱਚ।
ਹਾਂਜੀ, ਹਾਂਜੀ।
ਆਹੋ, ਏਦਾਂ ਮਾਫ਼ੀ ਮੰਗਾ ਲਓ, ਫਿਰ ਹੋਰ ਕੀ, ਉਹ ਮੈਨੂੰ ਭੇਜ ਦਿਓ, ਫਿਰ ਮੈਂ ਭੇਜ ਦਵਾਂ।
ਠੀਕ ਹੈ, ਠੀਕ।
ਠੀਕ ਹੈ ਜੀ, ਠੀਕ।
ਠੀਕ।